ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਰੇ ਤਰਨ ਤਾਰਨ ਸਾਹਿਬ ਜਿਹੜੇ ਉਹ ਪਰਿਵਾਰ ਜਿਨ੍ਹਾਂ ਦੇ ਘਰੋਂ ਚੱਕ ਚੱਕ ਕੇ ਪੁਲਿਸ ਨੇ ਕਸਟੋਡੀਅਲ ਡੈਥ ਕੀਤੇ ਹੈਗੇ ਆ, ਐਨਕਾਊਂਟਰ ਦਿਖਾਏ ਹੈਗੇ ਆ, ਔਰ ਇੱਥੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਉਹ ਪੁਲਿਸ ਨੇ ਕੰਮ ਕੀਤਾ ਹੈਗਾ, ਉਹਨਾਂ ਦੀ ਗੱਲ ਕਰਨ ਆਏ ਆ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਨਕਸ਼ੇ ਦੇ ਉੱਤੇ ਸਭ ਤੋਂ ਜ਼ਿਆਦਾ ਜਿਹੜੀ ਆਹ ਬਿੰਦੀਆਂ ਤੁਹਾਨੂੰ ਪੀਲੇ ਰੰਗ ਦੀਆਂ ਦਿਖਦੀਆਂ, ਇਹ ਐਨਕਾਊਂਟਰ ਦੇ ਦੱਸੇ ਹੋਏ ਆ insaf.org ਦੇ ਉੱਤੇ। ਸਭ ਤੋਂ ਵੱਧ ਤਰਨ ਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਇਹ ਦਿਖਣਗੇ। ਇਹ ਜਿਹੜੇ ਐਨਕਾਊਂਟਰ ਹੋਏ ਆ, ਇਹਦਾ ਪੂਰਾ ਅਸੀਂ ਵੇਰਵਾ ਲਿੱਤਾ ਹੋਇਆ ਆ। ਕੱਲੇ ਕੱਲੇ ਐਨਕਾਊਂਟਰ insaf.org ਤੋਂ ਅਸੀਂ ਕੇਸ ਲਿੱਤੇ ਆ। ਉਹਨਾਂ ਤੋਂ ਕੁਝ ਪਰਿਵਾਰ ਉਰੇ ਤੁਸੀਂ ਦੇਖ ਸਕਦੇ ਹੈਗੇ ਹੋ। ਬੀਬੀ ਕੁਲਵਿੰਦਰ ਕੌਰ ਜੀ ਹੁਣ ਤੁਹਾਨੂੰ ਇਹਨਾਂ ਦੇ ਬਾਰੇ ਅੱਗੇ ਦੱਸਣਗੇ, ਪਰ ਮੈਂ ਇੰਨਾ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਅਸੀਂ ਇਹ ਸਟੇਟ ਸਪਾਂਸਰਡ ਟੈਰਰਿਜ਼ਮ ਹੈ, ਮਤਲਬ ਕਿ ਜਿਹੜਾ ਇਸ ਮੁਲਕ ਨੇ ਆਪਣੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਆਪਣੇ ਆਪ ਦੇ ਸਿਟੀਜ਼ਨ ਕੋਹ ਕੋਹ ਕੇ, ਟੌਰਚਰ ਕਰਕੇ, ਕਿਡਨੈਪ ਕਰਕੇ ਉਹਨਾਂ ਨੂੰ ਜਾਨੋਂ ਮਾਰਿਆ, ਕਿਤੇ ਬਲਾਤਕਾਰ ਕੀਤੇ ਆ, ਕਿਤੇ ਉਹ ਅਣਹੋਣੀਆਂ ਕੰਮ ਕੀਤੇ ਆ ਜਿਹੜੇ ਕੋਈ ਵੀ ਕੌਮ ਬਰਦਾਸ਼ਤ ਨਹੀਂ ਕਰ ਸਕਦੀ, ਖਾਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦੀ, ਜਿਸ ਨੇ ਆਪਣਾ ਸੀਸ ਹਿੰਦੂ ਕੌਮ ਦੇ ਤਸੀਹੇ ਤਸ਼ੱਦਦ ਵਾਸਤੇ ਬਖਸ਼ਤਾ ਸੀਗਾ ਕਿ ਹੱਕ ਪਹਿਰਾ ਦਿੱਤਾ ਸੀ। ਉਸੀ ਸੋਚ ਨਾਲ ਅੱਜ ਅਸੀਂ ਇੱਥੇ ਇੱਕ bill, the Punjab State Justice, Criminal Accountability and Reparation, reparation ਮਤਲਬ ਕਿ ਉਹਨਾਂ ਦਾ ਮੁਆਵਜ਼ਾ, for victims of state violence। ਇਹਦੇ ਵਿੱਚ ਜਿਹੜੀ ਨਿਵੇਕਲੀ ਗੱਲ ਹੈ, ਅਸੀਂ ਸਟੇਟ ਨੂੰ ਵਾਇਲੈਂਸ ਦਾ ਇੱਕ ਖਿਤਾਬ ਦੇ ਰਹੇ ਹਾਂ ਔਰ ਅਸੀਂ ਹਰੇਕ ਸਟੇਟ ਦੇ ਅਹੁਦੇਦਾਰ ਨੂੰ ਇਹਦੇ ਵਿੱਚ ਇੰਟਰਨੈਸ਼ਨਲ ਹਿਊਮਨ ਰਾਈਟਸ ਲਾਅ ਜਿਹੜਾ ਬਣਿਆ ਹੋਇਆ ਔਰ ਜਿਹੜੇ ਇਹਦੇ ਵਿੱਚ ਐਗਜ਼ੈਂਪਸ਼ਨਸ IPS ਅਫਸਰ, IAS ਅਫਸਰ, ਸਿਵਲ ਸਰਵਿਸਿਜ਼, ਕੈਬਨਿਟਸ ਨੂੰ ਮਿਲਦੀ ਹੈ, ਉਹਨੂੰ ਵੀ ਅਸੀਂ ਇਸ ਬਿੱਲ ਨਾਲ ਰੱਦ ਕਰਨ ਨੂੰ ਕਹਿੰਦੇ ਹਾਂ, ਕਿਉਂਕਿ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਪਿਛਲੇ ਦਿਨੇ ਦੱਸਿਆ ਸੀ, ਉਰੇ ਖਾੜਕੂਆਂ ਨੇ ਹਥਿਆਰ ਛੱਡ ਕੇ ਉਹ ਲੈ ਗਏ ਸੀਗੇ ਚੰਦਰ ਸ਼ੇਖਰ ਜਿਹੜਾ ਪ੍ਰਾਈਮ ਮਿਨਿਸਟਰ ਸੀ ਉਹਦੇ ਕੋਲੇ, ਤੇ ਬਾਅਦ 'ਚ ਉਹ ਕਹਿੰਦੇ ਆ ਕਿ ਉਹਨਾਂ ਦਾ ਵੀ ਐਨਕਾਊਂਟਰ ਕਰਕੇ ਮਾਰਤਾ, ਉਹਨਾਂ ਦਾ ਸਰੈਂਡਰ ਇਸ ਦੇਸ਼ ਨੇ ਲਿੱਤਾ ਨਹੀਂ। ਮੋਦੀ, ਅਜੀਤ ਡੋਵਾਲ, ਸਾਮੰਤ ਗੋਇਲ ਅੱਜ ਵੀ ਸਿੱਖਾਂ ਦਾ ਸ਼ਿਕਾਰ ਬਾਹਰਲੇ ਦੇਸ਼ਾਂ 'ਚ ਖੇਡ ਰਹੇ ਆ। ਹਰਦੀਪ ਸਿੰਘ ਨਿੱਜਰ ਉਹਦਾ ਸਬੂਤ ਹੈ ਔਰ ਗੁਰਪਤਵੰਤ ਸਿੰਘ ਪੰਨੂ ਦਾ ਕੇਸ, ਅਮਰੀਕਾ ਦੀ ਸਰਕਾਰ ਸਿੱਧੀ ਉਂਗਲ ਚੱਕ ਕੇ ਪੀਐਮਓ ਆਫਿਸ ਦੇ ਉੱਤੇ ਇਲਜ਼ਾਮ ਲਾ ਰਹੀ ਹੈ, ਰਾਅ ਦੇ ਉੱਤੇ ਲਾ ਰਹੀ ਹੈ, ਅਜੀਤ ਡੋਵਾਲ ਦੇ ਉੱਤੇ ਲਾ ਰਹੀ ਹੈਗੀ ਹੈ। ਸੋ ਅਸੀਂ ਸਮਝਦੇ ਹਾਂ ਕਿ ਜਿੱਥੇ ਟੈਰਰਿਜ਼ਮ ਇਹ ਦੇਸ਼ ਸਿੱਖਾਂ ਨੂੰ, ਨਾਗਿਆਂ ਨੂੰ, ਆਦੀਵਾਸੀਆਂ ਨੂੰ, ਮੁਸਲਮਾਨਾਂ ਨੂੰ ਬਣਾਉਂਦਾ ਹੈਗਾ, ਇਹ ਆਪ ਇੱਕ ਟੈਰਰਿਸਟ ਸਟੇਟ ਹੈ, ਇਹਦੇ ਭਿਆਨਕ ਕਾਨੂੰਨ ਹੈ ਤੇ ਉਹਨਾਂ ਨੂੰ ਭੰਨ ਤੇ ਤੋੜ ਕਰਨ ਵਾਸਤੇ ਅਸੀਂ ਆਹ ਬਿੱਲ ਜਿਹੜੇ ਸਾਡੇ ਉਰੇ ਦੇ ਕੈਂਡੀਡੇਟ ਮਨਦੀਪ ਸਿੰਘ ਜੀ ਹੈਗੇ ਆ, ਉਹਨਾਂ ਰਾਹੀਂ ਪੰਜਾਬ ਦੀ ਸਟੇਟ ਅਸੈਂਬਲੀ 'ਚ ਅਸੀਂ ਇੰਟਰੋਡਿਊਸ ਕਰਾਂਗੇ ਤੇ ਜੇ ਸਾਨੂੰ ਬਲ ਬਖਸ਼ੂਗੀ ਆਵਾਮ, ਆਮ ਸੰਗਤ, ਦਰਦੀ, ਤਾਂ ਅਸੀਂ ਅੱਗੇ ਸਰਕਾਰ ਬਣਾ ਕੇ ਵੀ ਇਸ ਬਿੱਲ ਨੂੰ ਪਾਸ ਕਰਨ ਦਾ ਯਤਨ ਕਰਾਂਗੇ, ਕਿਉਂਕਿ ਇਸ ਇਲਾਕੇ ਦੇ ਵਿੱਚ ਬੇਹੱਦ ਤਸ਼ੱਦਦ ਹੋ ਕੇ ਬੇਰਹਿਮੀ ਨਾਲ ਬਹੁਤ ਸਾਰੇ ਸਿੱਖ ਮਾਰੇ ਗਏ ਆ। ਮੈਂ ਬੀਬੀ ਕੁਲਵਿੰਦਰ ਕੌਰ ਜੀ ਨੂੰ ਬੇਨਤੀ ਕਰਦੀ ਹਾਂ, ਕਰਦਾ ਹਾਂ ਕਿ ਇਹ ਅੱਗੇ ਹੁਣ ਜਿਹੜੇ ਜਿਹੜੇ ਪਰਿਵਾਰ ਇਹ ਬਾਰੇ ਦੱਸਣਾ ਚਾਹੁੰਦੇ ਆ, ਉਹਨਾਂ ਦਾ ਵੇਰਵਾ ਦੇਣ ਤੇ ਉਹਨਾਂ ਦੀ ਗੱਲ ਦੱਸਣ। ਇਹਦੇ ਵਿੱਚ, ਇਸ ਬਿੱਲ ਦੇ ਵਿੱਚ ਅਸੀਂ 25 ਕਰੋੜ ਰੁਪਈਆ ਇੱਕ ਜਿਹੜਾ ਸ਼ਹੀਦ ਹੋਇਆ ਉਹਦਾ ਮੁਆਵਜ਼ਾ ਮੈਕਸਿਮਮ ਰੱਖਿਆ ਹੈ ਕਿ ਉਹਨਾਂ ਨੂੰ 25 ਕਰੋੜ ਰੁਪਈਆ ਸਟੇਟ ਦੇਵੇ, ਕਿਉਂਕਿ ਇਹ ਬੜੇ ਲੰਬੇ ਸਮੇਂ ਤੋਂ ਇੰਪਿਊਨਿਟੀ, ਮਤਲਬ ਕਿ ਇਹਦਾ ਕੋਈ ਪੁਲਿਸ ਦੇ ਉੱਤੇ ਕੇਸ ਸਿਰੇ ਲੱਗਣ ਨਹੀਂ ਦਿੱਤੇ ਸਰਕਾਰਾਂ ਨੇ, ਤੇ ਇਹ ਇੱਕ ਮਤਲਬ ਜਬਰ ਬਣਿਆ ਹੋਇਆ ਸਟੇਟ ਦਾ। ਬੀਬੀ ਕੁਲਵਿੰਦਰ ਕੌਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇੱਥੇ।